ਆਵਣ ਜੇਕਰ ਆਪਣੀ ਜੜ ਮਜ਼ਬੂਤ ਨਹੀਂ ਤਾਂ ਆਪਣੇ ਕੋਲੇ ਹੈ ਕੁਛ ਨਹੀਂ। ਉਹ ਸਾਨੂੰ ਜੜ ਮਜ਼ਬੂਤ ਕਰਨੀ ਹੀ ਕਰਨੀ ਪੈਣੀ ਹੈ। ਉਹ ਜੜ ਸਾਨੂੰ ਮਜ਼ਬੂਤ ਕਰਨੀ ਹੀ ਕਰਨੀ ਪੈਣੀ ਆ। ਉਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਆਪਣੇ ਬਣਦੇ ਤਰੀਕੇ ਨਾਲ ਆਪਾਂ ਨੂੰ ਰੋਲ ਨਿਭਾਉਣਾ ਚਾਹੀਦਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਆ ਵੀ ਜੋ ਕੁਛ ਇੱਕ ਤਾਂ ਤੁਹਾਨੂੰ ਮੈਂ ਉਦੋਂ ਆਜ਼ਾਦੀ ਵੇਲੇ ਦੀ ਗੱਲ ਦੱਸੀ ਆ। ਲੈ ਜਿੰਨਾ ਵੀ ਜਿਹੜੇ ਵੀ ਕੋਈ ਵੀ ਅੱਜ ਘਟਨਾ ਵਾਪਰਦੀ ਆ, ਕੋਈ ਵੀ ਅੰਦੋਲਨ ਚੱਲਦਾ, ਜਿੰਨੇ ਬਾਹਰਲੇ ਭਰਾ ਯੋਗਦਾਨ ਪਾਉਂਦੇ ਨੇਗੇ, ਉਹਨਾਂ ਕਰਕੇ ਜਿਹੜਾ ਬਦਲਾਅ ਆਉਂਦਾ। ਪਿਛਲੀਆਂ ਜਿਹੜੀਆਂ ਸਰਕਾਰਾਂ ਨੇਗੀਆਂ, ਇਹ ਸਾਰੀਆਂ ਬਾਹਰਲੇ ਭਰਾਵਾਂ ਕਰਕੇ ਬਣੀ ਹੋਈ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਸਭ ਤੋਂ ਸਭ ਨੇ ਸਪੋਰਟ ਕੀਤੀ ਆ।
ਸਹੀ, ਹਾਂਜੀ ਹਾਂਜੀ, ਸਾਰੇ ਸਪੋਰਟ ਕੀਤੀ ਆਪਾਂ ਨੂੰ। ਹਾਂਜੀ,
ਜਿਹੜੀ ਸਪੋਰਟ ਕੀਤੀ ਅੱਜ ਉਹਨਾਂ ਦੇ ਗੱਲਾਂ ਤੇ ਉਹ ਖਰੇ ਨਹੀਂ ਉਤਰੇ।
ਉਹਨਾਂ ਨੂੰ ਹੁਣ ਆਹੀ ਆਪਾਂ ਘਰਾਂ ਨੂੰ ਕਹਿ ਕਹਿ ਕੇ ਆਪਾਂ ਵੋਟਾਂ ਪਵਾਈਆਂ ਕਿ ਇਹ ਵੋਟ ਉਹਨਾਂ ਨੂੰ ਪਾਇਓ, ਹੁਣ ਉਹਨਾਂ ਨੂੰ ਵੋਟਾਂ ਪਵਾ ਕੇ ਛਿੱਤਰ ਖਾਣ ਡੇ ਆਪਾਂ।
ਹਾਂ, ਹੁਣ ਤੁਸੀਂ ਜੇ ਤਾਂ ਆਪਾਂ ਦੋ ਚਾਰ ਗੱਲਾਂ ਕਰੀਏ, ਆਪਣੇ ਲਾਅ ਐਂਡ ਆਰਡਰ ਜਿਹੜਾ ਕਿ ਸਥਿਤੀ ਆ, ਜਿਹੜਾ ਕਿ ਕਿਤੇ ਕਿਸੇ ਦੇ ਝੂਠੇ ਪਰਚੇ ਹੋਣੇ ਜਾਂ ਜੋ ਅੱਜ ਪੰਜਾਬ ਦੇ ਵਿੱਚ ਵਾਪਰ ਰਿਹਾ, ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ, ਜਦੋਂ ਉਹਦੇ ਗੋਲੀ ਮਰਵਾ ਦਿੰਦੇ ਜਾਂ ਉਹਨੂੰ ਜੇਲ੍ਹ ਸੁੱਟਾ ਜਾਂ ਝੂਠੇ ਪਰਚੇ ਪਾ ਦਿੰਦੇ।
ਸਹੀ ਗੱਲ, ਸਹੀ ਗੱਲ।
ਇਸ ਕਰਕੇ ਅਸੀਂ ਬਦਲਾਅ ਲੈ ਕੇ ਆਂਦਾ ਸੀਗਾ। ਕਿੱਥੇ ਤਾਂ ਤੁਸੀਂ ਜਿਹੜਾ ਵੀ ਨੌਜਵਾਨ ਸਾਨੂੰ ਹੱਕ ਬਣਦਾ, ਕੋਈ ਬੰਦਾ ਸਮਾਜ ਲਈ ਕੁਛ ਕਰਦਾ, ਉਹਨੂੰ ਸਰਕਾਰ ਐਪਰੀਸ਼ੀਏਟ ਕਰੇ, ਜਿਵੇਂ ਇੱਥੇ ਕਰਦੇ ਨੇ ਲੋਕਾਂ ਨੂੰ, ਹਨਾ, ਵੀ ਜੇ ਇੱਥੇ ਕੋਈ ਚੰਗਾ ਕੰਮ ਕਰਦਾ ਉਹਨੂੰ ਸਰਕਾਰਾਂ ਸਪੋਰਟ ਕਰਦੀਆਂ ਨੇ। ਆਪਣੇ ਕੰਮ ਉਲਟਾ। ਇਹਦਾ ਉਲਟਾ ਕਾਰਨ ਪਤਾ ਕਿਉਂ ਆ? ਲੀਡਰਾਂ ਨੂੰ ਇਹ ਹੁੰਦਾ ਵੀ ਸਾਡੀ ਜਗ੍ਹਾ ਨਾ ਲੈ ਲੈ, ਸਾਡੀ ਕੁਰਸੀ ਤੇ ਨਾ ਆ ਜੇ। ਯਾਰ ਕੁਰਸੀਆਂ ਜਾਂ ਸੱਤਾ ਜ਼ਰੂਰੀ ਥੋੜ੍ਹਾ, ਬਥੇਰੇ ਬੰਦੇ ਚੰਗੇ ਕੰਮ ਕਰੀ ਜਾਂਦੇ ਨੇ। ਹੁਣ ਬਾਈ ਦੀਪ ਦੀ ਗੱਲ ਕਰੀਏ, ਸਿੱਧੂ ਦੀ ਗੱਲ ਕਰੀਏ, ਜਿਨ੍ਹਾਂ ਦੇ ਵੀ ਬਹੁਤ ਅੱਗੇ ਅੱਗੇ ਸੋਚਾਂ ਸੀਗੀਆਂ ਬੰਦਿਆਂ ਜਿਹੜੀਆਂ ਨੂੰ ਇਹਨਾਂ ਨੂੰ ਇਹ ਇਹ ਲੀਡਰਾਂ ਨੂੰ ਇਹ ਹੁੰਦਾ ਵੀ ਬਸ ਅਸੀਂ ਕੁਰਸੀ 'ਤੇ ਬਹਿ ਗਏ, ਕੁਰਸੀ ਨਾ ਛੱਡੀਏ। ਇਹਨਾਂ ਦੇ ਦਿਮਾਗ ਦੇ ਵਿੱਚ ਇੰਨਾ ਕੁ ਜ਼ਿਆਦਾ ਗੰਦ ਭਰਿਆ ਹੁੰਦਾ। ਉਹੀ ਜਿਹੜੀ ਚੀਜ਼ ਇੱਕ ਤੁਹਾਨੂੰ ਮੈਂ ਛੋਟੀ ਜਿਹੀ ਹੋਰ ਉਦਾਹਰਨ ਦਿੰਦਾ, ਤੁਸੀਂ ਇਸ ਚੀਜ਼ ਦਾ ਜ਼ਰੂਰ ਪ੍ਰਚਾਰ ਕਰਿਓ। ਜਿੰਨਾ ਟਾਈਮ ਸਾਡੇ ਮੇਰੀ ਪਿੰਡਾਂ ਦੇ ਵਿੱਚ ਵੀ ਇਹੀ ਬੇਨਤੀ ਆ ਵੀ ਜਿੰਨਾ ਟਾਈਮ ਸਾਡੇ ਪਿੰਡਾਂ ਦੇ ਲੋਕਾਂ ਨੂੰ ਆਪਸ ਦੇ ਵਿੱਚ ਏਕਤਾ ਨਹੀਂ ਹੁੰਦੀ। ਹੁਣ ਜਿਵੇਂ ਪਾਟੇ ਫੜੇ ਨੇ, ਪਾਟੇ ਪਤਾ ਕਿਵੇਂ ਹੋਏ ਨੇ ਲੋਕ? ਜਿਹੜੇ ਰਾਜਨੀਤਿਕ ਬੰਦੇ ਨੇ ਉਹ ਨਹੀਂ ਚਾਹੁੰਦੇ ਵੀ ਜਿਹੜੇ ਲੋਕ ਇਕੱਠੇ ਹੋਣ। ਹੁਣ ਇਹਨਾਂ ਨੇ ਅੰਗਰੇਜ਼ਾਂ ਤੋਂ ਜਿਹੜੀ ਵਿਚਾਰਧਾਰਾ ਸਿੱਖੀ ਹੋਈ ਆ, ਅੰਗਰੇਜ਼ਾਂ ਨੇ ਕਿਹਾ ਪਾੜੋ ਰਾਜ ਕਰੋ। ਸੱਤਰ ਅੱਸੀ ਹਜ਼ਾਰ ਬੰਦਾ ਪੂਰਾ ਦੋ ਸੌ ਸਾਲ ਰਾਜ ਕਰ ਗਿਆ ਸਵਾ ਸੌ ਕਰੋੜ ਤੇ। ਸਵਾ ਸੌ ਕਰੋੜ ਤੇ ਸੱਤਰ ਅੱਸੀ ਹਜ਼ਾਰ ਬੰਦਾ, ਸੱਤਰ ਅੱਸੀ ਹਜ਼ਾਰ ਬੰਦਾ ਕਿੰਨਾ ਕੁ ਹੁੰਦਾ? ਇੱਕ ਜ਼ਿਲ੍ਹੇ ਦੇ ਵਿੱਚ ਇੱਕ ਬੰਦਾ ਨਹੀਂ ਆਉਂਦਾ ਤੇ ਕਿੰਨੇ ਬੰਦੇ ਦੇ ਰਾਜ ਕਰ ਗਿਆ ਪਾੜ ਕੇ। ਸਾਡਿਆਂ ਦੇ ਪਿੰਡਾਂ ਦੇ ਵਿੱਚ ਵੀ ਇਹੀ ਕੰਮ ਹੋ ਪਿਆ। ਕੋਈ ਕਹਿੰਦਾ ਮੈਂ ਆਹ ਪਾਰਟੀ ਨਾਲ ਪੱਕਾ, ਕੋਈ ਕਹਿੰਦਾ ਮੈਂ ਆਹ ਪਾਰਟੀ ਨਾਲ ਪੱਕਾ। ਕੋਈ ਬੰਦਾ ਤੁਹਾਨੂੰ ਬਹੁਤ ਘੱਟ ਬੰਦੇ ਹਜੇ ਕਰਨ ਕਹਿਣ ਤੇ ਮਿਲਣਗੇ ਵੀ ਅਸੀਂ ਪਾਰਟੀਆਂ ਤੋਂ ਛੱਡ ਕੇ ਅਸੀਂ ਆਪਣੇ ਪੰਜਾਬ ਨਾਲ ਆ, ਅਸੀਂ ਆਪਣੇ ਲੋਕਾਂ ਦੇ ਮੁੱਦਿਆਂ ਲਈ ਇਕੱਠੇ ਹਾਂ, ਅਸੀਂ ਅਸੀਂ ਆਪਣੇ ਹੱਕਾਂ ਲਈ ਇਕੱਠੇ ਹਾਂ। ਨਹੀਂ, ਇਹ ਕੰਮ ਨਹੀਂ ਕਹਿੰਦੇ, ਬਸ ਪਾਰਟੀ ਲਈ ਸੀ। ਉਹ ਕਹਿੰਦਾ ਮੇਰੀ ਪਾਰਟੀ ਹੈ ਜੀ, ਉਹ ਕਹਿੰਦਾ ਮੈਂ ਉਹਦੀ ਮੇਰੀ ਪਾਰਟੀ, ਉਹ ਕਹਿੰਦਾ ਮੇਰੀ ਪਾਰਟੀ ਹੈ। ਸਾਨੂੰ ਮੇਰੀ ਇਹ ਲੱਗਦਾ ਵੀ ਜਿੰਨੇ ਇਹ ਲੋਕਾਂ ਦੇ ਵਿੱਚ ਏਕਤਾ ਹੋਣੀ ਚਾਹੀਦੀ ਆ ਵੀ ਜਿਹੜੀਆਂ ਕਿ ਖੜ੍ਹ ਕੇ ਸਰਕਾਰ ਨੂੰ ਸਵਾਲ ਜਵਾਬ ਕਰੀਏ ਕਰ ਸਕੇ। ਹੁਣ ਇੱਥੇ ਹੀ ਆ, ਹੁਣ ਇੱਥੇ ਕਿੰਨੇ ਕੁ ਲੀਡਰ ਹੁਣ ਆਪਣੇ ਦੇਖ ਲਓ ਕਿੰਨਾ ਵੀ ਆਈ ਪੀ ਸਿਸਟਮ ਆ। ਜਿਹੜੇ ਗੱਲ ਕਹਿੰਦੇ ਸੀ, ਹੁਣ ਸਾਡੇ ਵੀ ਆਈ ਪੀ ਸਿਸਟਮ ਨੇ ਮਰਵਾਏ ਪਏ ਆ। ਆਮ ਲੋਕਾਂ ਲਈ ਆਮ ਲੋਕਾਂ ਲਈ ਸਿਕਿਉਰਿਟੀ ਨਹੀਂ ਹੈਗੀ, ਵੱਡੇ ਲੀਡਰਾਂ ਲਈ ਸਿਕਿਉਰਿਟੀ ਆ। ਇੱਕ ਇੱਕ ਬੰਦਾ ਹਜ਼ਾਰ ਹਜ਼ਾਰ ਬੰਦਾ ਪੁਲਿਸ ਦਾ ਚੱਕੀ ਫਿਰਦਾ, ਥਾਣਿਆਂ ਦੇ ਵਿੱਚ ਪੁਲਿਸ ਨਹੀਂ ਹੈਗੀ।
ਪੁਲਿਸ ਵਾਲੇ ਵਿਚਾਰੇ ਵੀ ਕੀ ਕਰਨ?
ਉਹੀ।
ਰਾਖੀ ਲਈ ਤਾਂ ਜਿਹੜੇ ਰਾਖੀ ਲਈ ਤਾਂ ਉਹਨਾਂ ਲਈ ਜਿਹੜੇ ਬ- ਜਿਹੜੇ ਬੰਦੇ ਨੇਗੇ ਉਹਨਾਂ ਲਈ ਤਾਂ ਰਾਖੀ ਲਈ, ਲੀਡਰਾਂ ਲਈ ਰਾਖੀ ਲਈ ਹੈਗੇ ਨੇਗੇ, ਹੋਰ ਜਿਹੜੇ ਕੋਲੇ ਪੈਸਾ ਉਹਦੇ ਲਈ ਰਾਖੀ ਲਈ ਹੈਗੇ ਨੇ। ਆਮ ਬੰਦੇ ਦੀ ਕੋਈ ਰਾਖੀ ਲਈ ਪੁਲਿਸ ਨਹੀਂ ਹੈਗੀ, ਥਾਣਿਆਂ ਦੇ ਵਿੱਚ ਕੋਈ ਸੁਣਵਾਈ ਨਹੀਂ ਹੈਗੀ, ਕਿਉਂਕਿ ਉੱਥੇ ਜਿਹੜੇ ਜਿਹੜੇ ਕਿ ਜਿਹੜੇ ਮੁਲਾਜ਼ਮ ਨੇਗੇ ਥਾਣੇ ਵਾਲੇ, ਉਹ ਤਾਂ ਸਾਰੇ ਹੀ ਉਹਨਾਂ ਨਾਲ ਤੁਰੇ ਫਿਰਦੇ ਨੇ ਲੋਕਾਂ ਨਾਲ।
ਨਾ ਨਾ।
ਇਹਨਾਂ ਦੇ ਜਿਹੜੀਆਂ ਆਪਾਂ ਵਿਚਾਰ ਚਰਚਾ ਸਾਰੇ ਆਪਾਂ ਨੂੰ ਨੌਜਵਾਨਾਂ ਨੂੰ ਕਰਨੀ ਪੈਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਸਾਨੂੰ ਸਾਰਿਆਂ ਨੂੰ ਮੈਨੂੰ ਲੱਗਦਾ ਵੀ ਇਕੱਲਾ ਇਕੱਲਾ ਨੌਜਵਾਨ ਜਵਾਬਦੇਹ ਹੋਵੇ, ਬੋਲਣਾ ਬੋਲਦਾ ਹੋਵੇ, ਸਵਾਲ ਜਵਾਬ ਕਰਦਾ ਹੋਵੇ, ਤਾਂ ਕਿਤੇ ਜਾ ਕੇ ਇਹ ਬਦਲਾਅ ਆਊਗਾ। ਮੈਨੂੰ ਲੱਗਦਾ ਹਰ ਇੱਕ ਨੌਜਵਾਨ ਨੂੰ, ਚਾਹੇ ਇੱਥੇ ਬੈਠਾ ਚਾਹੇ ਉੱਥੇ ਬੈਠਾ, ਬੋਲਣਾ ਹਰ ਇੱਕ ਨੌਜਵਾਨ ਨੂੰ ਜ਼ਰੂਰੀ ਹੈ, ਆਪਣੇ ਮੁੱਦਿਆਂ ਦੀ ਗੱਲ ਕਰਨੀ ਜ਼ਰੂਰੀ ਹੈ।
ਨੌਲੇਜ ਹੋਣੀ ਜ਼ਰੂਰੀ ਆ।
ਹੁਣ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਦੇ ਉੱਪਰ ਇਕੱਲਾ ਸਾਡੇ ਨੌਜਵਾਨ ਕੁੜੀਆਂ ਨੇ ਲਾਕਾਂ ਲਾਈ
ਸਹੀ ਗੱਲ।
ਸਹੀ, ਉਹੀ ਨਾ, ਕੰਜਰਖਾਨਾ ਖੋਲ੍ਹਿਆ।
ਜਾਂਦੇ ਨੇ, ਨੱਚੀਆਂ ਟੱਪੀ ਜਾਂਦੇ ਨੇ। ਮੈਂ ਕਹਿਣਾ ਮਨੋਰੰਜਨ ਤਾਂ ਕਰੋ ਯਾਰ, ਮਨੋਰੰਜਨ ਦੇ ਨਾਲ ਨਾਲ ਤੁਸੀਂ ਆਪਣੇ ਇੱਕ ਇੱਕ ਮੁੱਦਿਆਂ ਦੀ ਵੀ ਗੱਲ ਕਰੋ।
ਆ ਸਹੀ ਗੱਲ।
ਹੁਣ ਮੈਂ ਕਲਾਕਾਰਾਂ ਨੂੰ ਵੀ ਇਹੀ ਗੱਲ ਕਹਿਣਾ, ਕਲਾਕਾਰਾਂ ਨੂੰ ਜਿੰਨਾ ਸੋਸ਼ਲ ਮੀਡੀਆ ਅੱਜ ਦੀ ਘੜੀ ਮੇਨ ਆ, ਇਹਦੇ ਉੱਪਰ ਜੇ ਆਪਾਂ ਨੌਜਵਾਨਾਂ ਨੂੰ ਚੰਗੇ ਪਾਸੇ ਨੂੰ ਅਵੇਅਰ ਕਰੀਏ, ਹੋ ਜਾਣਗੇ ਜਿਨ੍ਹਾਂ ਦਾ ਹ- ਹੱਕ ਬਣਦਾ। ਅੱਜ ਮੇਰੇ ਕੋਲ ਸੋਸ਼ਲ ਮੀਡੀਆ, ਮੇਰੀ ਇਹੀ ਹ- ਮੇਰਾ ਤਾਂ ਇਹੀ ਫਰਜ਼ ਆ ਕਿ ਜਾਂ ਤਾਂ ਲੋਕਾਂ ਦੇ ਹੱਕ ਦਵਾ ਸਕਾਂ ਜਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਨੌਜਵਾਨ ਨੂੰ ਜਾਗਰੂਕ ਕਰ ਸਕਾਂ। ਹੁਣ ਜਿੰਨੇ ਅੱਜ ਕੱਲ੍ਹ ਜਿਹੜੇ ਕਹਿੰਦੇ ਨੇ ਸਾਡੇ ਇੰਨੇ ਫੋਲੋਅਰ ਨੇ, ਸਾਡੇ ਇੰਨੇ ਫੋਲੋਅਰ ਨੇ, ਉਹ ਫੋਲੋਅਰਾਂ ਨਾਲ ਆਪਦੇ ਫੋਲੋਅਰਾਂ ਨੂੰ ਕੋਈ ਚੰਗੀ ਚੀਜ਼ ਵੀ ਦੱਸੋ ਨਾ।
ਸਹੀ ਗੱਲ।
ਇੱਕ ਅੱਧੀ ਸਰਕਾਰ ਦੇ ਸਰਕਾਰ ਦੀਆਂ ਰੋਜ਼ ਗਲਤ ਨੀਤੀਆਂ ਆਉਂਦੀਆਂ ਨੇ ਇੱਕ ਦੋ, ਉਹਨਾਂ ਦੇ ਖਿਲਾਫ ਵੋਟਾਂ ਹੀ ਪਾਓ ਵੀ ਆਹ ਗਲਤ ਨੀਤੀ ਆ, ਇਹ ਸਰਕਾਰ ਦੀ ਮਾਰੂ ਨੀਤੀ ਆ, ਆਹ ਕਿਸੇ ਮਜ਼ਦੂਰ ਨਾਲ ਧੱਕਾ ਹੋ ਰਿਹਾ, ਆਹ ਕਿਸਾਨ ਨਾਲ ਧੱਕਾ ਹੋ ਰਿਹਾ, ਇਹ ਚੀਜ਼ ਹੋ ਰਹੀ ਹੈ। ਅਸਲ ਦੇ ਵਿੱਚ ਉਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਬਾਹਲਾ ਵੰਡਿਆ ਜਾ ਰਿਹਾ, ਜਾਤਾਂ ਪਾਤਾਂ ਧਰਮਾਂ ਦੇ ਨਾਂ 'ਤੇ ਲੜਾਇਆ ਜਾ ਰਿਹਾ। ਇਹ ਪਾੜੂ ਰਾਜਨੀਤੀ ਵਾਲੀ ਜਿਹੜੀ ਗੱਲ ਹੈ। ਤੇ ਆਪਾਂ ਬਾਈ ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਆਪਾਂ ਭਰਾਵਾਂ ਨੂੰ, ਆਪਾਂ ਇੱਕ ਦਿਨ ਤੁਸੀਂ ਸਾਰੇ ਜਾਣੇ ਚੁਣ ਲਿਓ ਆਪਣੇ ਹੈਰੀ ਕੋਲੇ ਆਪਣਾ ਇੱਕ ਗਰੁੱਪ ਉਸ ਬਣਾ ਲਓ, ਚਾਹੇ ਬਣਿਆ ਵੀ ਹੋਇਆ, ਉਹਦੇ ਵਿੱਚ ਆਪਾਂ ਚੁਣਨ ਤੋਂ ਬਾਅਦ ਇੱਕ ਦਿਨ ਆਪਾਂ ਸਾਰੇ ਭਰਾਵਾਂ ਨੇ ਲੰਮੀ ਵਿਚਾਰ ਚਰਚਾ ਕਰਨੀ
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਗੱਲ
ਸਹੀ ਗੱਲ।
ਆਪਾਂ ਨੂੰ ਨਾ।
ਚਾਹੀਦੀ ਵੀ ਆ।
ਦੇਖੋ ਅਸ- ਅਸਲ ਦੇ ਵਿੱਚ ਆਪਾਂ ਚਲੋ ਇੱਥੇ ਕੋਈ ਕਲਾਕਾਰ ਆਉਂਦਾ ਹਨਾ, ਕੋਈ ਸਿੰਗਰ ਆਉਂਦਾ ਹਨਾ, ਤੁਸੀਂ ਉੱਥੇ ਸੁਣਨ ਜਾਂਦੇ ਹੋ, ਚਲੋ ਉਹ ਵੀ ਤੁਹਾਡਾ ਹੱਕ ਆ, ਪਰ ਜੇ ਤੁਸੀਂ ਆਪਾਂ ਇਸ ਚੀਜ਼ 'ਤੇ ਹੋਵਾਂ ਇਕੱਠੇ ਤਾਂ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਇਹ 'ਚੋਂ ਆਪਾਂ ਖਟਕਾਂਗੇ, ਕਲਾਕਾਰ ਤਾਂ
ਨਹੀਂ ਇਹ
ਉਹ ਤੇ ਹੈ, ਸਹੀ
ਆਪਾਂ
ਤੇ ਆਪਣੇ
ਗੱਲ, ਸਹੀ
ਜਾਵਾਂਗੇ,
ਹੱਕ ਦੀਆਂ ਗੱਲਾਂ ਨੇ ਨਾ।
ਗੱਲ।
ਲੜਕਰੇ ਮਾਰ ਕੇ ਆ ਜਾਂਗੇ,
ਉੱਥੇ
ਹੂੰ।
ਕਿਉਂਕਿ ਜੇ ਆਪਾਂ ਹੁਣ ਚਿੰਤਤ ਨਹੀਂ ਹੋਵਾਂਗੇ ਤਾਂ ਫਿਰ ਅਸੀਂ ਇੱਥੇ ਧੱਕੇ ਖਾਈ ਜਾਂਦੇ ਆ ਬਾਈ।
ਸਹੀ ਗੱਲ।
ਸਾਡੇ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਵੀ ਸੋਚਣਾ ਪੈਣਾ, ਸਾਡੀਆਂ ਪੀੜ੍ਹੀਆਂ
ਹੋਰ ਹਾਂ, ਮੇਨ ਸਹੀ ਗੱਲ। ਇਹ ਆ
ਹੁਣ ਹੁਣ ਭਾਜੀ, ਹੁਣ ਸਾਡੀ ਜ਼ਮੀਨਾਂ
ਬਾਰੇ ਵੀ ਸੋਚਣਾ ਪੈਣਾ, ਸਾਡਾ ਕੀ ਬਣੂਗਾ, ਸਾਡੇ
ਆਉਣ ਵਾਲੀ
ਐਕਸਪਾਇਰੀ, ਸਾਡੀ
ਪੰਜਾਬ ਦਾ ਕੀ ਬਣੂਗਾ।
ਆਉਣ ਵਾਲੀ ਪੀੜ੍ਹੀ ਬਾਰੇ
ਜ਼ਮੀਨਾਂ ਦੱਬਣ ਡਿਆ, ਉਹਦਾ ਕੀ
ਹਾਂ
ਅਗਲੇ ਧੱਕੇ ਨਾਲ ਦੱਬਣ ਦੇ, ਹੁਣ ਕੀ ਬਣ
ਕਰਨਾ ਉਹਦਾ? ਹੁਣ ਜ਼ਮੀਨਾਂ ਦੱਬਣ
ਬਿਲਕੁਲ, ਲੈਂਡ
ਡਿਆ ਦੇਖੋ ਨਾ,
ਹੁਣ ਕੀ ਕਰਨਾ?
ਪੂਲਿੰਗ ਵਾਲੀ ਉਹ ਚਲੋ ਆਪਾਂ ਉਦੋਂ ਵੀ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਉਸ 'ਤੇ।
ਨਾ ਪੈਸਾ ਵੀ ਨਹੀਂ ਕੋਈ ਦ- ਦੇਣ ਲੱਗੇ।
ਮੇਰੀ ਅਕਸਰ ਹੀ ਬੇਨਤੀ ਹੈ ਵੀ ਚਲੋ ਕਲਾਕਾਰ ਇੱਥੇ ਗਾਉਣ ਵਾਲੇ ਆਉਂਦੇ ਨੇ, ਉਹਨਾਂ ਨੂੰ ਵੀ ਸੁਣਨ ਜਾਓ, ਪਰ ਉੱਥੇ ਵੀ ਨੌਜਵਾਨ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਜਾਂਦੇ ਨੇ,
ਹੂੰ।
ਹਾਂ, ਸਹੀ ਗੱਲ।
ਤਾਂ ਹੀ ਸਾਡੇ ਹਾਲਾਤ ਨੇਗੇ, ਤਾਂ ਹੀ ਆਪਾਂ ਚਿੰਤਤ ਨਹੀਂ ਹੈਗੇ।
ਹਾਂ,
ਜੇ ਆਪਾਂ ਚੰਗੀ ਗੱਲ 'ਤੇ ਇਕੱਠੇ ਹੋ ਜਾਈਏ, ਉੱਥੇ ਤਾਂ ਚਲੋ ਲੜਕਰੇ ਮਾਰੇ ਜੀ, ਪੀ ਲਿਆ, ਖਾ ਲਿਆ ਜੀ, ਹਲਾ ਲੂਲਾ ਕਰਕੇ ਮੁੜੇ ਆਪਾਂ। ਮੈਂ ਕਲਾਕਾਰਾਂ ਨੂੰ, ਭਰਾਵਾਂ ਨੂੰ ਵੀ ਇਹੀ ਕਹਿਣਾ ਹੁੰਦਾ ਵੀ ਚਲੋ ਠੀਕ ਹੈ, ਜੇ ਤੁਸੀਂ ਵਿਦੇਸ਼ਾਂ ਦੇ ਵਿੱਚ ਆਏ ਹੋ, ਕਿਸੇ ਵੀ ਸਟੇਜ 'ਤੇ ਆਏ ਹੋ, ਥੋੜ੍ਹਾ ਜਿਹਾ ਨੌਜਵਾਨਾਂ ਨੂੰ, ਲੋਕਾਂ ਨੂੰ ਉਸ ਚੀਜ਼ ਪ੍ਰਤੀ ਵੀ ਜਾਗਰੂਕ ਕਰੋ ਜਿਹੜੇ ਸਾਡੀਆਂ ਸਮੱਸਿਆਵਾਂ ਨੇ।
ਹਾਂਜੀ। ਥੋੜਾ ਕਰੋ।
ਮਨੋਰੰਜਨ ਤਾਂ ਜ਼ਰੂਰੀ ਹੈਗਾ ਹੀ ਹੈਗਾ, ਪਰ ਉਹ ਉੱਥੇ ਕਿਤੇ ਤੀਕਰ ਉਹਨਾਂ ਦਾ ਸਾਡਾ
ਹਾਂਜੀ ਹਾਂਜੀ। ਪੰਜਾਬ ਦੇ ਮੁੱਦੇ ਤੇ ਸਵਾਲ ਉਠਾਉਣਾ ਚਾਹੀਦਾ।
ਇੱਕ ਦੋ ਜਿਹੜੇ ਚੰਗਾ ਬੋਲਦੇ ਆ, ਬਾਕੀ ਬਾਹਲੇ ਤਾਂ ਆਪੋ ਆਪਣਾ ਬੋਲਦੇ ਸਾਰੇ।
ਕੋਈ ਵੀ ਤੁਸੀਂ ਇੱਕ ਗੱਲ ਦੇਖਿਓ, ਮੈਂ ਦੇਖਦਾ ਕਿ ਸਟੇਜਾਂ ਵੱਡੀਆਂ ਵੱਡੀਆਂ ਬੜਾ ਬੜਾ ਇਕੱਠ ਹੁੰਦੇ ਨੇ ਕਲਾਕਾਰਾਂ ਦੇ, ਹਨਾ, ਪਰ ਉਹ ਮੈਂ ਕਲਾਕਾਰਾਂ ਨੂੰ ਵੀ ਕਹਿਣਾ ਥੋੜ੍ਹਾ ਥੋੜ੍ਹਾ ਸਮਾਂ ਹੁੰਦਾ ਜਾਂ ਲੰਮਾ ਸਮਾਂ ਕੋਈ ਸਮਾਜ ਲਈ ਕੋਈ ਚੰਗਾ ਕਰਕੇ ਜਾਓ, ਜਿਹੜੇ ਲੋਕ ਯਾਦ ਵੀ ਰੱਖਣ।
ਸਹੀ ਗੱਲ।
ਸਹੀ ਗੱਲ।
ਇਹ ਗੱਲ।
ਹੁਣ ਦੀਪ ਸਿੱਧੂ ਨੂੰ ਯਾਦ ਰੱਖਦੇ ਆ ਸਾਰੇ।